ਬੜੀ ਚੜ੍ਹਦੀ ਕਲਾ 'ਚ ਤੁਸੀਂ ਵੇਖਦੇ ਵੀ ਨਿਹੰਗ ਸਿੰਘਾਂ ਦਾ, ਸੰਗਤ ਦਾ ਬੜਾ ਇਕੱਠ ਆ, ਲੇਕਿਨ ਕਈ ਪ੍ਰਸ਼ਾਸਨ ਵੱਲੋਂ ਰਾਮਪੁਰੇ ਫੂਲ, ਕਈ ਅੰਮ੍ਰਿਤਸਰ, ਕਈ ਸਿੰਘ ਡਿਟੇਨ ਵੀ ਕੀਤੇ ਗਏ, ਗੱਡੀਆਂ ਖਿਲਾਰੀ ਹੈਗੀ ਹੈ, ਪਰ ਇੱਥੋਂ ਦੇ ਲੋਕਲ ਪ੍ਰਸ਼ਾਸਨ ਦਾ ਬੜਾ ਸਾਥ ਰਿਹਾ। ਕਦੀ ਭਾਈ ਜੇਤਾ ਜੀ ਦਾ ਇਤਿਹਾਸ ਦੱਸਿਆ ਕਿਸੇ ਨੇ ਵੀ ਉਹਦੇ ਦੋ ਬੱਚੇ ਸਰਸਾ ਦੇ ਸ਼ਹੀਦ ਹੋਏ, ਜੋ ਚਮਕੌਰ ਦੀ ਗੜੀ ਸ਼ਹੀਦ ਹੋਏ, ਆਪ ਚਮਕੌਰ ਦੀ ਗੜੀ ਸ਼ਹੀਦ ਹੋਏ? ਇਹੋ ਜਿਹੇ ਇਤਿਹਾਸ ਨਹੀਂ ਦੱਸਦੇ।
ਕੀ ਪ੍ਰਚਾਰਕ ਵੀ ਮਾਡਰਨ ਹੋ ਗਏ ਨੇ, ਹੋਰ ਪਾਸੇ ਦੇ ਪ੍ਰਚਾਰ ਕਰਨ ਲੱਗ ਗਏ ਨੇ?
ਅਸਲ 'ਚ ਉਹ ਸੰਪਰਦਾਵਾਂ ਨੇ ਸਿਰਫ ਇੱਕ ਪਖੰਡਵਾਦ ਤੋੜ ਲਿਆ। ਹੁਣ ਨਿਹੰਗ ਸਿੰਘ ਤੇ ਇੱਕ ਸੰਤ ਸਿਪਾਹੀ ਆ। ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਿਉਂਕਿ ਖਾਲਸਾ ਤੇ ਇੱਕ ਸੰਤ ਸਿਪਾਹੀ ਆ, ਉਹ ਖਾਲਸਾ ਪਹਿਰਾ ਦੇ ਰਿਹਾ। ਅਸੀਂ ਸੰਤ ਵੀ ਆ, ਕਿਉਂਕਿ ਬਾਣੀ ਸਿਮਰਨ ਨਾਮ ਪੜ੍ਹਦੇ ਆ, ਕਿਉਂਕਿ ਬਾਣੀ ਤਿਆਰ ਬਰ ਤਿਆਰ, ਇਸ ਕਰਕੇ ਅਸੀਂ ਸਿਪਾਹੀ ਆ।
ਕੌਮੀ ਇਨਸਾਫ ਮੋਰਚੇ ਤੋਂ ਬੰਦੀ ਸਿੰਘਾਂ ਦੀ Mahapanchayat ਦੇ ਲਈ ਕਈ ਵੱਡੇ ਐਲਾਨ ਵੀ ਕੀਤੇ ਗਏ ਨੇ। ਬਾਬਾ ਕੁਲਵਿੰਦਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਨਾਲ ਦੇਖਦੇ ਹੋ Mahapanchayat ਸਮਾਪਤ ਹੋ ਗਈ ਹੈ, ਕਿਹੜੇ ਕਿਹੜੇ ਵੱਡੇ ਐਲਾਨ ਜਿਹੜੇ ਅੱਜ ਜਥੇਬੰਦੀਆਂ ਦੇ ਵੱਲੋਂ ਕੀਤੇ ਗਏ ਨੇ?
ਦੇਖੋ, ਸੰਗਤ ਨੂੰ ਪਤਾ ਹੈ ਕਿ ਬੜੀ ਚੜ੍ਹਦੀ ਕਲਾ 'ਚ ਖਾਲਸਾ Mahapanchayat ਰੱਖੀ ਗਈ ਸੀ ਇੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਸਕੇ, ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਆ ਬੇਅਦਬੀਆਂ ਸਨ ਪੰਦਰਾਂ ਤੋਂ ਹੋ ਰਿਹਾ ਸੀ, ਉਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਨਵਾਂ ਕੋਈ ਕਾਨੂੰਨ ਬਣਾਇਆ ਜਾ ਸਕੇ। ਬੜੀ ਚੜ੍ਹਦੀ ਕਲਾ 'ਚ ਤੁਸੀਂ ਵੇਖਦੇ ਵੀ ਨਿਹੰਗ ਸਿੰਘਾਂ ਦਾ, ਸੰਗਤ ਦਾ ਬੜਾ ਇਕੱਠ ਆ, ਲੇਕਿਨ ਕਈ ਪ੍ਰਸ਼ਾਸਨ ਵੱਲੋਂ ਰਾਮਪੁਰੇ ਫੂਲ, ਕਈ ਅੰਮ੍ਰਿਤਸਰ, ਕਈ ਸਿੰਘ ਡਿਟੇਨ ਵੀ ਕੀਤੇ ਗਏ, ਗੱਡੀਆਂ ਖਿਲਾਰੀ ਹੈਗੀ ਹੈ, ਪਰ ਇੱਥੋਂ ਦੇ ਲੋਕਲ ਪ੍ਰਸ਼ਾਸਨ ਦਾ ਬੜਾ ਸਾਥ ਰਿਹਾ। ਬੜੀ ਚੜ੍ਹਦੀ ਕਲਾ 'ਚ ਉਹਨਾਂ ਨੇ ਸਾਥ ਦਿੱਤਾ ਹੈ ਵੀ ਤੁਹਾਡੇ ਸਾਹਮਣੇ ਬਹੁਤ ਚੜ੍ਹਦੀ ਕਲਾ 'ਚ ਸਿੰਘਾਂ ਦਾ ਇਕੱਠ ਹੋਇਆ। Mahapanchayat ਸਫਲ ਵੀ ਹੋਈ, ਕਈ ਉੱਥੋਂ ਮਤੇ ਵੀ ਪਾਏ ਗਏ ਆ, ਜਿਵੇਂ ਕਿ ਸਾਡਾ ਕਈ ਭਾਈਚਾਰਾ ਜਾ ਕੇ ਈਸਾਈਆਂ 'ਚ ਜਾ ਰਿਹਾ, ਉਹਨਾਂ ਵਾਸਤੇ ਇੱਕ ਕਮੇਟੀ ਤਿਆਰ ਕੀਤੀ ਗਈ ਹੈ।
ਬਿਲਕੁਲ, ਤੇ Punjab ਦੇ ਵਿੱਚ ਜਿਹੜਾ ਧਰਮ ਪਰਿਵਰਤਨ ਹੋਇਆ, ਸਾਢੇ ਤਿੰਨ ਲੱਖ ਲੋਕ ਈਸਾਈ ਬਣ ਗਏ ਨੇ, ਉਹਦੇ ਲਈ ਇੱਕ ਕਮੇਟੀ ਵੀ ਬਣਾਈ ਗਈ ਹੈ ਵੀ ਉਹ ਪਿੰਡ-ਪਿੰਡ ਜਾਏਗੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਏਗੀ ਜਿਹੜੇ ਤਿੰਨ ਜ਼ਿਲ੍ਹੇ ਨੇ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ।
ਦੇਖੋ, ਉੱਥੇ ਇਹ ਕਮੇਟੀ ਤਾਂ ਬਣਾਈ ਗਈ ਕਿਉਂਕਿ ਉੱਥੇ ਜਿੱਥੇ ਉਹਨਾਂ ਉਹ ਕਸੂਰਵਾਰ ਨੇ ਗਰੀਬ ਲੋਕ, ਜਿਨ੍ਹਾਂ ਨੂੰ ਉੱਥੇ ਪੁੱਛਿਆ ਨਹੀਂ ਜਾ ਰਿਹਾ, ਉੱਥੇ ਸੰਪਰਦਾਵਾਂ ਬੜੀਆਂ ਕਸੂਰਵਾਰ ਨੇ। ਉੱਥੇ ਅਕਾਲ ਤਖਤ ਸਾਹਿਬ ਲਾ ਲਓ, ਐਸ ਜੀ ਪੀ ਸੀ ਬੜੀ ਕਸੂਰਵਾਰ ਹੈ। ਜਿਹੜੇ ਕੋਈ ਗਰੀਬ ਬੰਦੇ ਦਾ ਹਾਲ ਪੁੱਛਣਾ ਚਾਹੀਦਾ, ਜੇ ਉਹ ਗਰੀਬ ਹੈ ਉਹਨੂੰ ਕੀ ਇੱਕ ਛੱਤ ਤੇ ਛੱਤ ਪਾ ਦੇਵੇ, ਕਿ ਧੀ ਦਾ ਵਿਆਹ ਕਰ ਦੇਵੇ, ਕੋਈ ਬਿਮਾਰ ਹੈ ਹਸਪੀਟਲ 'ਚ ਇਲਾਜ ਕਰਾ ਦੇਵੇ। ਸਾਡੀਆਂ ਸੰਪਰਦਾਵਾਂ ਕੋਲ ਪੈਸਾ ਬੜਾ, ਐਸ ਜੀ ਪੀ ਸੀ ਕੋਲ ਪੈਸਾ ਬੜਾ, ਪਰ ਉਹਨਾਂ ਦਾ ਧਿਆਨ ਨਹੀਂ। ਉਹਨਾਂ ਦਾ ਧਿਆਨ ਇੱਥੋਂ ਪੈਸਾ ਇਕੱਠਾ ਕਰੋ, ਜ਼ਮੀਨ ਅਮਰੀਕਾ 'ਚ ਲੈ ਲਓ, ਇਕੱਠਾ ਕਰੋ, ਡੇਰਾ ਬਾਹਰ ਪਾ ਲਓ ਕਿਤੇ ਹੋਰ, ਇਸ ਕਰਕੇ ਉਧਰ ਧਿਆਨ ਨਹੀਂ ਕੋਈ ਦੇ ਰਿਹਾ।
Punjab ਦੇ ਵਿੱਚ ਡੇਰੇ ਵੀ ਬਹੁਤ ਜ਼ਿਆਦਾ ਨੇ, ਉਹਨਾਂ ਦੀ ਵੀ ਲੱਖਾਂ ਰੁਪਏ ਚ ਕਮਾਈ ਹੁੰਦੀ ਆ, ਡੇਰਿਆਂ ਜਿਹੜੇ ਚਲਾਉਂਦੇ ਨੇ, ਸੰਪਰਦਾਵਾਂ ਚੱਲਦੀਆਂ ਨੇ। ਕੀ ਅਜਿਹੇ ਦੇ ਵਿੱਚ ਉਹ ਵੀ ਇਸ ਚੀਜ਼ ਨੂੰ ਰੋਕ ਸਕਦੇ ਨੇ, ਠੱਲ ਕਰ ਸਕਦੇ ਨੇ? ਉੱਥੇ ਪ੍ਰਚਾਰ ਵੀ ਹੋ ਸਕਦਾ, ਦੀਵਾਨ ਵੀ ਲੱਗ ਸਕਦੇ ਨੇ ਉਹਨਾਂ ਇਲਾਕਿਆਂ ਦੇ ਵਿੱਚ।
ਦੇਖੋ, ਸੰਗਤ ਦਾ ਸੰਯੋਗ ਵੀ ਬੜਾ ਜ਼ਰੂਰੀ ਹੈ। ਜਿਹੜੇ ਡੇਰੇਵਾਦ 'ਚ ਪਖੰਡਵਾਦ ਵੜ ਗਿਆ, ਉਹ ਕਦੇ ਸਿੱਖੀ ਦੀ ਗੱਲ ਨਹੀਂ ਕਰੇਗਾ।
ਕਦੀ ਖਾਲਸਿਆਂ ਦੀ ਗੱਲ ਨਹੀਂ ਕਰੇਗਾ, ਕਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਨਹੀਂ ਕਰੇਗਾ। ਹੁਣ ਤੁਸੀਂ ਕਿੰਨੇ ਡੇਰੇ ਆ ਸੰਤਾਂ ਦੇ, ਠੀਕ ਉਹ ਕੀਰਤਨ ਕਰਦੇ ਆ, ਕਦੀ ਉੱਥੇ ਵੇਖਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੁੰਦੀ ਵੇਖੀ ਕਦੀ ਇਤਿਹਾਸ 'ਚ? ਕਦੀ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਬਾਰੇ ਦੱਸਿਆ ਗਿਆ ਵੀ ਉਹਦਾ ਤਿੰਨ ਸਾਲ ਦਾ ਬੱਚੇ ਦਾ ਕਲੇਜਾ ਕੱਢ ਕੇ ਮੂੰਹ 'ਚ ਪਾਇਆ ਸੀ? ਤੁਸੀਂ ਕਿਸੇ ਸੰਤ ਕੋ ਇਤਿਹਾਸ ਦੱਸ ਦਿਓ। ਤੁਸੀਂ ਕਦੀ ਭਾਈ ਜੇਤਾ ਜੀ ਦਾ ਇਤਿਹਾਸ ਦੱਸਿਆ ਕਿਸੇ ਨੇ ਵੀ ਉਹਦੇ ਦੋ ਬੱਚੇ ਸਰਸਾ ਦੇ ਸ਼ਹੀਦ ਹੋਏ, ਜੋ ਚਮਕੌਰ ਦੀ ਗੜੀ ਸ਼ਹੀਦ ਹੋਏ, ਆਪ ਚਮਕੌਰ ਦੀ ਗੜੀ ਸ਼ਹੀਦ ਹੋਏ? ਇਹੋ ਜਿਹੇ ਇਤਿਹਾਸ ਨਹੀਂ ਦੱਸਦੇ। ਬਾਬਾ ਦੀਪ ਸਿੰਘ ਬਾਰੇ, ਬਾਬਾ ਮਣੀ ਸਿੰਘ ਬਾਰੇ, ਜਿਨ੍ਹਾਂ ਨੇ ਬੰਦ, ਇਹ ਇਤਿਹਾਸ ਉੱਥੇ ਨਹੀਂ ਦੱਸੇ ਜਾਂਦੇ।
ਕੀ ਪ੍ਰਚਾਰਕ ਵੀ ਮਾਡਰਨ ਹੋ ਗਏ ਨੇ, ਹੋਰ ਪਾਸੇ ਦੇ ਪ੍ਰਚਾਰ ਕਰਨ ਲੱਗ ਗਏ ਨੇ?
ਅਸਲ 'ਚ ਉਹ ਸੰਪਰਦਾਵਾਂ ਨੇ ਸਿਰਫ ਇੱਕ ਪਖੰਡਵਾਦ ਤੋੜ ਲਿਆ। ਉਹਨਾਂ ਨੇ ਜਿਹੜੇ ਉਹਨਾਂ ਦੇ ਵੱਡੇ ਬਾਬੇ ਸੀ ਉਹਨਾਂ ਨੂੰ ਰੱਬ ਬਣਾਤਾ, ਉਹਨਾਂ ਨੂੰ ਗੁਰੂ ਬਣਾਤਾ। ਇਹ ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਨਹੀਂ, ਉੱਥੋਂ ਪਖੰਡ 'ਚ ਕੁਛ ਨਹੀਂ ਲੱਭਣਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਣਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਣਿਓ ਪ੍ਰਗਟ ਗੁਰਾ ਕੀ ਦੇਹ, ਫਿਰ ਤੁਸੀਂ ਹੋਰ ਕੀ ਲੱਭਦੇ ਫਿਰਦੇ? ਸੰਤਾਂ ਕੋ ਕੀ ਲੈਣਾ? ਹੁਣ ਨਿਹੰਗ ਸਿੰਘ ਤੇ ਇੱਕ ਸੰਤ ਸਿਪਾਹੀ ਆ, ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਿਉਂਕਿ ਖਾਲਸਾ ਤੇ ਇੱਕ ਸੰਤ ਸਿਪਾਹੀ ਆ, ਉਹ ਖਾਲਸਾ ਪਹਿਰਾ ਦੇ ਰਿਹਾ। ਅਸੀਂ ਸੰਤ ਵੀ ਆ, ਕਿਉਂਕਿ ਬਾਣੀ ਸਿਮਰਨ ਨਾਮ ਪੜ੍ਹਦੇ ਆ, ਕਿਉਂਕਿ ਬਾਣੀ ਤਿਆਰ ਬਰ ਤਿਆਰ, ਇਸ ਕਰਕੇ ਅਸੀਂ ਸਿਪਾਹੀ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਦੇ। ਇਸ ਕਰਕੇ ਸਾਰੀ ਸੰਗਤ ਤਕੜੇ ਹੋ ਕੇ ਆਪਾਂ ਜਿੱਥੇ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਉੱਥੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਲੱਖਾਂ ਲੋਕਾਂ ਦਾ, ਉਹਨੂੰ ਵੀ ਆਪਾਂ ਸੁਧਾਰ ਕਰਕੇ ਉਹਨਾਂ ਨੂੰ ਵਾਪਸੀ ਸਿੱਖੀ 'ਚ ਲੈ ਗਏ।
ਇਹ ਵੀ ਵਿਚਾਰਾਂ ਹੋਈਆਂ ਵੀ ਪੱਖਪਾਤ ਵੀ ਰੱਖਿਆ ਜਾਂਦਾ ਕਈ ਵਾਰ ਗਰੀਬਾਂ ਦੇ ਨਾਲ, ਉਹ ਚੀਜ਼ ਵੀ ਕਿਤੇ ਨਾ ਕਿਤੇ ਦੂਰ ਕਰ ਦਿੰਦੀ ਹੈ ਉਹਨਾਂ ਨੂੰ, ਤੋੜ ਦਿੰਦੀ ਹੈ ਉਹਨਾਂ ਨੂੰ, ਉਹ ਚੀਜ਼ ਛੱਡਣੀ ਪਏਗੀ, ਉਸ ਬਾਰੇ ਵੀ ਵਿਚਾਰ ਹੋਈ ਹੈ।
ਦੇਖੋ, ਜਿਹੜੀਆਂ ਸੰਪਰਦਾਵਾਂ ਮਾਝੇ ਦੇ ਵਿੱਚ ਬਹੁਤ ਸੰਪਰਦਾਵਾਂ ਨੇ, ਕਈ ਨਿਹੰਗ ਸਿੰਘ ਜਥੇਬੰਦੀ, ਉਹਨਾਂ 'ਚ ਅੰਮ੍ਰਿਤ ਦੇ ਦੋ ਬਾਟੇ ਅੱਜ ਤੱਕ ਹੋ ਰਹੇ ਆ ਜਾਤ ਪਾਤ ਦੇ ਆਧਾਰ ਤੇ। ਜਿਹੜੇ ਕੋਈ ਜਿਹਨੂੰ ਐਸੀ ਭਾਈਚਾਰਾ ਧੱਕੇ ਨਾਲ, ਕਿਉਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਖਤਮ ਕਰਕੇ ਖਾਲਸਾ ਪੰਥ ਸਾਜਿਆ ਸੀ।
ਬਿਲਕੁਲ, ਗੁਰੂ ਸਾਹਿਬ ਨੇ ਜਾਤ ਪਾਤ ਦਾ ਖੰਡਨ ਕੀਤਾ।
ਜਾਤ ਪਾਤ ਨਹੀਂ ਕੀਤੀ। ਅੱਜ ਵੀ ਸਿੱਖੀ ਦੇ ਵਿੱਚ ਜਾਤ ਪਾਤ ਹੈਵੀ ਹੋ ਗਈ। ਅਸਲ 'ਚ ਸਿੱਖੀ ਦੇ ਵਿੱਚ ਆਰ ਐਸ ਐਸ ਹੈਵੀ ਹੋ ਗਈ। ਉਹੀ ਮਨੂਵਾਦ ਸਿਧਾਂਤ, ਉਹੀ ਜੋ ਬ੍ਰਾਹਮਣਵਾਦ ਸੋਚ ਉਹ ਚੱਲਦੀ ਪਈ ਹੈ, ਉਹ ਸਾਡੀ ਸਿੱਖੀ 'ਚ ਹੈਵੀ ਹੋ ਗਈ। ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ ਬੜੀ ਹੈਵੀ ਆ, ਸਾਡੀਆਂ ਸੰਪਰਦਾਵਾਂ 'ਚ ਬੜੀ ਹੈਵੀ। ਜਿੰਨਾ ਚਿਰ ਤੱਕ ਅਸੀਂ ਜਾਤ ਪਾਤ ਦਾ ਕੋਹੜ ਨਹੀਂ ਕੱਢਦੇ, ਓਨਾ ਚਿਰ ਅਸੀਂ ਖਾਲਸਾ ਰਾਜ ਦੀ ਗੱਲ ਨਹੀਂ ਕਰ ਸਕਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਨਹੀਂ ਬਹਾਲ ਕਰਾ ਸਕਦੇ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ। ਬਾਬਾ ਕੁਲਵਿੰਦਰ ਸਿੰਘ ਸਾਡੇ ਨਾਲ ਸੀ ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਦੂਜੇ ਪਾਸੇ ਧਰਮ ਪਰਿਵਰਤਨ ਨੂੰ ਲੈ ਕੇ ਕਈ ਗੱਲਾਂ ਸਾਂਝੀਆਂ ਕਰਕੇ ਨੇ। ਉਹਨਾਂ ਨੇ ਕਿਹਾ ਕਿ ਕਈ ਸੰਪਰਦਾਵਾਂ ਹਾਲੇ ਵੀ ਐਸੀਆਂ ਨੇ, ਜਦੋਂ ਖੰਡੇ ਬਾਟੇ ਦਾ ਪੌਲ ਛਕਾਇਆ ਜਾਂਦਾ ਤਾਂ ਉਹ ਬਾਟਾ ਵੀ ਅਲੱਗ-ਅਲੱਗ ਰੱਖਿਆ ਜਾਂਦਾ, ਤਾਂ ਉਸ ਚੀਜ਼ ਦਾ ਵੀ ਜ਼ਿਕਰ ਬਾਬਾ ਕੁਲਵਿੰਦਰ ਸਿੰਘ ਕਰਕੇ ਗਏ ਨੇ। ਤਾਂ ਖਾਲਸੇ ਦੀਆਂ ਫੌਜਾਂ ਅੱਜ ਇਸ Mahapanchayat ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਸੀ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Mohali.